ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਤੁਹਾਡੇ ਲਈ ਵਰਕ ਵਾਲੇ। ਕਾਫੀ ਦਿਨਾਂ ਤੋਂ ਜਿਹੜੀਆਂ ਆਪਣੀਆਂ ਵੀਡੀਓ ਆ ਰਹੀਆਂ ਸੀਗੀਆਂ, ਉਹ ਆ ਰਹੀਆਂ ਸੀਗੀਆਂ ਵਿੰਟਰ ਕਲੈਕਸ਼ਨ ਦੀਆਂ। ਵਿੰਟਰ ਕਲੈਕਸ਼ਨ ਦੀਆਂ ਵੀਡੀਓ ਆ ਰਹੀਆਂ ਸੀਗੀਆਂ, ਬਹੁਤ ਵਧੀਆ ਤੁਸੀਂ ਰਿਸਪੌਂਸ ਦਿੱਤਾ, ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤਕਰੀਬਨ ਤਕਰੀਬਨ ਆਪਣਾ ਸਾਰਾ ਸਟਾਕ ਸੀਗਾ ਜਿਹੜਾ ਵਿੰਟਰ ਵਾਲਾ ਕਲੀਅਰ ਹੋ ਗਿਆ ਗਾ। ਇੱਕ ਅੱਧੀ ਵੀਡੀਓ ਜੇ ਹੋਊਗੀ ਤਾਂ ਆਪਾਂ ਹੋਰ ਲਗਾਵਾਂਗੇ, ਨਹੀਂ ਤਾਂ ਆਪਣੀ ਹੁਣ ਵਰਕ ਵਾਲੀਆਂ ਵੀਡੀਓ ਆਇਆ ਕਰਨਗੀਆਂ, ਵਰਕ ਵਾਲੇ ਸੂਟਾਂ ਦੀਆਂ ਹੀ। ਪਾਰਟੀ ਵੇਅਰ ਸੂਟ ਹੋਣਗੇ, ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਹੋਊਗੀ। ਰੇਟ ਹੋਊਗਾ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ। ਪਲੀਜ਼ ਭੈਣਾਂ, ਰੇਟ ਨੂੰ ਵਾਰ-ਵਾਰ ਮੈਨੂੰ ਮੈਸੇਜ ਨਾ ਕਰਿਓ ਕਰਿਆ ਕਰੋ, ਵੀਡੀਓ ਪਹਿਲਾਂ ਚੰਗੀ ਤਰ੍ਹਾਂ ਸੁਣਿਆ ਕਰੋ, ਰੇਟ ਆਪਣਾ ਵਿੱਚ ਹੀ ਦੱਸਿਆ ਹੁੰਦਾ ਗਾ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਭੈਣਾਂ ਹੋਰ ਆਪਣੇ ਸੂਟਾਂ ਦਾ ਸੂਟ ਦੇਖ ਸਕਣ ਤੇ ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਣ। ਤੁਸੀਂ ਕਿਸੇ ਵੀ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਲੈਣਾ ਤਾਂ ਵੀ ਤੁਸੀਂ ਸਾਨੂੰ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਤੁਸੀਂ ਸਾਡੇ ਤੋਂ ਸਟਿਚਿੰਗ ਲੈਣੀ ਆ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਇਹ ਜਿਹੜੇ ਸੂਟ ਨੇ ਰਹਿਣ ਵਾਲੇ ਨੇ, ਤੁਸੀਂ ਕਿਸੇ ਵੀ ਮੌਸਮ 'ਚ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਸਟੱਫ ਆ। ਸਟੱਫ ਦੀ ਜਿਹੜੀ ਫਿਨਿਸ਼ਿੰਗ ਹੈਗੀ ਉਹ ਬਿਲਕੁਲ ਨਹੀਂ ਜਾਣੀ, ਕਿਉਂਕਿ ਇਹ ਮਸਲੀਨ ਦਾ ਸਟੱਫ ਹੈਗਾ। ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ ਨੈਕਸਟ ਪਹਿਲਾ ਸੂਟ। ਆਹ ਵਾਲੀ ਬਣੀ ਹੋਈ ਆ ਇਹਦੀ ਨੈਕ ਲਾਈਨ, ਸਾਰਾ ਨੈਕ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਨੈਕ ਲਾਈਨ ਦੇ ਨਾਲ ਸਾਰੇ ਸੋਲੋ ਪੀਸ ਹੋਣਗੇ ਆਪਾਂ ਜਿਹੜੇ ਤੁਹਾਨੂੰ ਦਿਖਾਵਾਂਗੇ। ਆਹ ਵਾਲਾ ਵਰਕ ਇਹਦੇ ਘੇਰੇ ਤੇ ਰਹਿਣ ਵਾਲਾ, ਹੈਂਡ ਵਰਕ ਦਾ ਪੀਸ ਆ ਇਹ ਸਾਰਾ। ਆਹ ਵਾਲੇ ਬਣੇ ਹੋਏ ਨੇ ਇਹਦੇ ਮੋਰ, ਮੋਰਨੀਆਂ ਦਾ ਡਿਜ਼ਾਈਨ ਹੈਗਾ ਇਹਦੇ ਤੇ। ਇਹਦੇ ਨਾਲ ਜਿਹੜੀ ਬਾਟਮ ਮਿਲੂਗੀ ਤੁਹਾਨੂੰ ਉਹ ਵੀ ਵਰਕ ਵਾਲੀ ਮਿਲੂਗੀ। ਆਹ ਵਾਲੀ ਇਹਦੇ ਨਾਲ ਵਰਕ ਵਾਲੀ ਬਾਟਮ ਰਹਿਣ ਵਾਲੀ ਆ। ਪੀਸ ਬਣ ਕੇ ਨਾ ਬਹੁਤ ਜ਼ਿਆਦਾ ਜ਼ਿਆਦਾ ਵਧੀਆ ਤਿਆਰ ਹੁੰਦਾ ਗਾ, ਕਿਉਂਕਿ ਆਪਾਂ ਇਹ ਕਾਫੀ ਪੀਸ ਪਹਿਲਾਂ ਸੇਲ ਕਰ ਚੁੱਕੇ ਆਂਗੇ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਦੁਪੱਟਾ, ਨੈਟ ਦਾ ਡਿਜ਼ਾਈਨ ਲਗਾ ਕੇ ਔਰਗੈਂਜਾ ਦਾ ਵਰਕ ਕਰਕੇ ਵਿਚਾਲੇ ਕੰਟਰਾਸਟ ਹੈਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਇਹ ਸੀ ਆਪਣੇ ਕੋਲੇ ਫਸਟ ਕਲਰ, ਬਹੁਤ ਜ਼ਿਆਦਾ ਸੋਹਣਾ ਜਿਹਾ। ਇਹਦਾ ਸੂਟ ਦਾ ਜਿਹੜਾ ਰੇਟ ਆ ਉਹ ਸਾਢੇ ਬਾਰਾਂ ਸੌ ਰੁਪਈਆ ਰਹਿਣ ਵਾਲਾ ਗਾ। ਅਲੱਗ-ਅਲੱਗ ਰੇਟ ਹੋਣਗੇ ਸਾਰੇ ਸੂਟਾਂ ਦੇ, ਨਾਲ ਦੀ ਨਾਲ ਚੈੱਕ ਕਰੀ ਜਾਇਓ। ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਦਿਓ। ਇਹਦੇ ਤੇ ਜਿਹੜਾ ਵਰਕ ਰਹਿਣ ਵਾਲਾ ਉਹ ਥ੍ਰੈਡ ਦਾ ਰਹਿਣ ਵਾਲਾ ਗਾ। ਪਿਸਤਾ ਜਿਹਾ ਕਲਰ ਦਾ ਸੂਟ ਆ, ਵਰਕ ਚੈੱਕ ਕਰ ਸਕਦੇ ਹੋਗੇ।
ਸਾਰਾ ਫਰੰਟ ਇਹਦਾ ਤਿਆਰ ਹੈਗਾ। ਆ ਘੇਰੇ ਤੇ ਵਰਕ ਆ ਕੇ ਵਿੱਚ ਛੋਟੀ ਬੂਟੀ ਦਿੱਤੀ ਹੋਈ ਹੈਗੀ। ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਵਰਕ ਵਾਲਾ ਰਹਿਣ ਵਾਲਾ, ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਨਾਲ, ਸੌਫਟ ਮਸਲੀਨ ਦੇ ਦੁਪੱਟੇ ਨੇ। ਆਹ ਵਾਲਾ ਰਹਿਣ ਵਾਲਾ ਵਰਕ ਦੁਪੱਟੇ ਤੇ। ਇਹਦਾ ਜਿਹੜਾ ਸੂਟ ਦਾ ਰੇਟ ਆ ਉਹ ਇੱਕ ਹਜ਼ਾਰ ਪੰਜਾਹ ਰੁਪਏ ਰਹਿਣ ਵਾਲਾ ਗਾ। ਪਿਸਤਾ ਕਲਰ ਦਾ ਸੂਟ ਆ, ਨਾਲ ਗਾਜਰੀ ਕਲਰ ਦਾ ਦੁਪੱਟਾ ਗਾ। ਅਗਲਾ ਕਲਰ ਆ ਗਿਆ ਪਿੰਕ। ਇਹਦੀ ਨੈਕ ਲਾਈਨ ਬਣੀ ਹੋਈ ਆ। ਇਹ ਵੀ ਥ੍ਰੈਡ ਦਾ ਵਰਕ ਹੈਗਾ। ਬਹੁਤ ਜ਼ਿਆਦਾ ਜਾਨਦਾਰ ਕੱਪੜਾ ਗਾ, ਇੱਦਾਂ ਨਹੀਂ ਹੋਊਗਾ ਵੀ ਤੁਸੀਂ ਵਾਸ਼ ਕੀਤਾ ਤੇ ਇਹ ਇੱਦਾਂ ਹੀ ਮਰਿਆ ਜਿਹਾ ਹੋ ਗਿਆ ਜਿਵੇਂ ਆਪਾਂ ਕਹਿ ਦਿੰਦੇ ਆਂਗੇ, ਇੱਦਾਂ ਇਹਨੂੰ ਕੁਛ ਨਹੀਂ ਹੋਊਗਾ। ਬਹੁਤ ਜ਼ਿਆਦਾ ਵਧੀਆ ਜਾਨਦਾਰ ਕੱਪੜਾ ਗਾ ਇਹ, ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਪੈਸੇ ਲੱਗੇ ਤੁਹਾਡੇ ਵੇਸਟ ਨਹੀਂ ਜਾਣਗੇ। ਆਹ ਵਾਲਾ ਇਹਦਾ ਘੇਰੇ ਤੇ ਵਰਕ ਆ ਗਿਆ। ਆਹ ਵਾਲੀਆਂ ਇਹਦੀ ਨਾਲ ਸਲੀਵਸ ਦਿੱਤੀਆਂ ਹੋਈਆਂ ਨੇ, ਚਾਹੇ ਤੁਸੀਂ ਪੌਂਚਿਆਂ ਤੇ ਵੀ ਕਰ ਸਕਦੇ ਹੋ। ਇਹਦੇ ਵਾਈਟ ਕਲਰ ਦਾ ਵਰਕ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਘੱਟ ਦਿਖੂਗਾ ਵੀਡੀਓ ਦੇ ਵਿੱਚ। ਪੀਸ ਬਹੁਤ ਜ਼ਿਆਦਾ ਵਧੀਆ ਤਿਆਰ ਕੀਤਾ ਹੋਇਆ। ਇਹਦੇ ਨਾਲ ਅੱਜ ਦੁਪੱਟਾ ਹੈਗਾ ਜਿਹੜਾ, ਦੁਪੱਟੇ ਤੇ ਵੀ ਤੁਹਾਨੂੰ ਵਰਕ ਮਿਲੂਗਾ। ਦੁਪੱਟਾ ਆਪਾਂ ਖੋਲ ਕੇ ਦਿਖਾ ਦਿੰਦੇ ਆ। ਖੁੱਲੇ ਡੁੱਲੇ ਦੁਪੱਟੇ ਹੁੰਦੇ ਨੇ, ਕੋਈ ਇੱਦਾਂ ਨਹੀਂ ਹੋਊਗਾ ਵੀ ਖੋਲ ਕੇ ਨਹੀਂ ਦਿਖਾਏ, ਪਤਾ ਨਹੀਂ ਵਿੱਚੋਂ ਕੀ ਨਿਕਲੂਗਾ। ਕਿਸੇ ਵੀ ਪ੍ਰਕਾਰ ਦੀ ਤੁਸੀਂ ਟੈਨਸ਼ਨ ਨਾ ਲਿਆ ਕਰੋ, ਕਿਉਂਕਿ ਜਿਹੜਾ ਆਪਾਂ ਆਨਲਾਈਨ ਸਟਾਫ ਭੇਜਦੇ ਹੁੰਦੇ ਆ, ਬਹੁਤ ਜ਼ਿਆਦਾ ਸੋਚ ਵਿਚਾਰ ਕੇ ਉਹਦੀ ਵੀਡੀਓ ਲਾਉਂਦੇ ਹੁੰਦੇ ਆ ਵੀ ਕਿਸੇ ਵੀ ਪੱਖੋਂ ਕਸਟਮਰ ਨਾਰਾਜ਼ ਨਾ ਹੋ ਜਾਵੇ। ਦੁਪੱਟੇ ਦਾ ਪਨਾ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ। ਆਹ ਵਾਲੀ ਇਹਦੇ ਬਣੀ ਹੋਈ ਆ ਪੱਟੀ ਵਰਕ ਨਾਲ, ਪੱਟੀ ਦੀ ਤਰ੍ਹਾਂ ਵਰਕ ਕੀਤਾ ਹੋਇਆ, ਟੂ ਸਾਈਡ ਵਰਕ ਕੀਤਾ ਹੋਇਆ, ਇਹ ਲੈਸ ਨਹੀਂ ਲਗਾਈ ਹੋਈ। ਇਹਦਾ ਵੀ ਜਿਹੜਾ ਸੂਟ ਦਾ ਰੇਟ ਹੈ ਇੱਕ ਹਜ਼ਾਰ ਪੰਜਾਹ ਰੁਪਏ ਰਹਿਣ ਵਾਲਾ ਗਾ। ਅਗਲਾ ਜਿਹੜਾ ਸੂਟ ਆ ਗਿਆ ਆਪਣੇ ਕੋਲੇ ਪੇਂਟ ਵਾਲਾ ਆ ਗਿਆ। ਇਹਦੇ ਸਾਰੇ ਸੂਟ ਤੇ ਪੇਂਟ ਮਿਲੂਗਾ ਤੁਹਾਨੂੰ। ਚੈੱਕ ਕਰੋ ਕਿੰਨਾ ਜ਼ਿਆਦਾ ਵਧੀਆ ਗਾ। ਸਾਰਾ ਫਰੰਟ ਤੇ ਪੇਂਟ ਕੀਤਾ ਹੋਇਆ ਇਹਦੇ ਸੂਟ ਦੇ। ਆਪਾਂ ਪੂਰਾ ਹੀ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਪੇਂਟ ਵਾਲੇ ਦੁਪੱਟਾ ਇਹਦੇ ਨਾਲ। ਦੁਪੱਟੇ ਸਾਰੇ ਸੂਟਾਂ ਨਾਲ ਅੱਜ ਵਾਲੇ ਨਾਲ ਮਸਲੀਨ ਦੇ ਰਹਿਣ ਵਾਲੇ ਨੇ। ਕੁਆਲਿਟੀ ਵਧੀਆ ਹੋਣੀ ਆਗੀ, ਇੱਦਾਂ ਨਹੀਂ ਹੈਗਾ ਵੀ ਜੇ ਥੋੜ੍ਹੀ ਜਿਹੀ ਇੱਕ ਤਾਂ ਜ਼ਿਆਦਾ ਘਟੀਆ ਮਸਲੀਨ ਹੁੰਦੀ ਉਹ ਵਾਲੀ ਨਹੀਂ ਹੈਗੀ, ਕਿਉਂਕਿ ਮਸਲੀਨ ਵੀ ਆਪਾਂ ਕਹਿ ਦਿੰਦੇ ਹਾਂ ਮਸਲੀਨ ਕਈ ਪ੍ਰਕਾਰ 'ਚ ਆਉਂਦੀ ਹੈਗੀ। ਆਹ ਵਾਲੇ ਇਹਦਾ ਦੁਪੱਟਾ ਹੈਗਾ ਪੇਂਟ ਵਾਲਾ। ਇਹ ਤਾਂ ਜਿਹੜਾ ਸੂਟ ਦਾ ਰੇਟ ਆ ਉਹ ਸਾਢੇ ਨੌ ਸੌ ਰੁਪਈਆ ਰਹਿਣ ਵਾਲਾ ਗਾ। ਅਗਲਾ ਆ ਗਿਆ ਆਪਾਂ ਨਾ ਆਫ ਵਾਈਟ ਨਾਲ ਮਸਟਰਡ ਦਾ ਕਲਰ ਕੰਬੀਨੇਸ਼ਨ, ਬਹੁਤ ਜ਼ਿਆਦਾ ਵਧੀਆ ਕੰਟਰਾਸਟ ਹੈਗਾ।
ਆਹ ਵਾਲਾ ਇਹਦਾ ਘੇਰਾ ਬਣਿਆ ਹੋਇਆ, ਤਿੰਨ ਫਲਾਰ ਦਿੱਤੇ ਹੋਏ ਨੇ, ਥ੍ਰੈਡ ਦਾ ਕੰਮ ਕੀਤਾ ਹੋਇਆ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹਦੇ ਨੈਕ ਤੇ ਵੀ ਇੱਕ ਫਲਾਰ ਆਗਾ, ਆਹ ਵਾਲਾ ਫਲਾਵਰ ਆਉਣਾ ਇਹਦੇ ਨੈਕ ਤੇ। ਬਹੁਤ ਜ਼ਿਆਦਾ ਵਧੀਆ ਕਲਰ ਕੰਬੀਨੇਸ਼ਨ ਆਗਾ ਇਹ, ਆਫ ਵਾਈਟ ਤੇ ਮਸਟਰਡ ਦਾ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈਗੀ ਮਸਲੀਨ ਦੀ। ਇਹ ਜਿੰਨੇ ਆਪਾਂ ਸੂਟ ਅੱਜ ਤੁਹਾਨੂੰ ਦਿਖਾਏ ਨੇ, ਸਾਰੇ ਮਸਲੀਨ ਸਟੱਫ ਦੇ ਹੀ ਦਿਖਾਏ ਨੇ। ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਖੁੱਲਾ ਡੁੱਲਾ ਜਿਹਾ ਦੁਪੱਟਾ, ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ ਗਾ। ਦੁਪੱਟੇ ਦਾ ਤੁਸੀਂ ਚੈੱਕ ਕਰ ਸਕਦੇ ਹੋ, ਪਨਾ ਪੁਨਾ, ਲੈਂਥ ਲੁੰਥ ਸਾਰਾ ਕੁਛ। ਵਾਈਟ ਲੈਸ ਮਿਲੂਗੀ ਨਾਲ ਤੁਹਾਨੂੰ ਲੱਗੀ ਹੋਈ। ਇਹਦਾ ਵੀ ਜਿਹੜਾ ਸੂਟ ਦਾ ਰੇਟ ਆ ਇੱਕ ਹਜ਼ਾਰ ਪੰਜਾਹ ਰੁਪਏ ਰੇਟ ਰਹਿਣ ਵਾਲਾ। ਸਾਰੇ ਸੂਟਾਂ ਦੀ ਸ਼ਿਪਿੰਗ ਆ ਗਈ ਜਿਹੜੀ ਉਹ ਵਿੱਚ ਹੀ ਹੋਊਗੀ, ਇਹਦੇ ਐਕਸਟਰਾ ਚਾਰਜ ਤੁਹਾਨੂੰ ਨਹੀਂ ਦੇਣੇ ਪੈਣਗੇ ਕਿਸੇ ਵੀ ਸੂਟ ਦੇ। ਵਿਦ ਸ਼ਿਪਿੰਗ ਇੱਕ ਹਜ਼ਾਰ ਪੰਜਾਹ ਰੁਪਏ ਦਾ। ਜੇ ਕਿਸੇ ਮੇਰੇ ਭੈਣ ਨੇ ਆਫਲਾਈਨ ਲੈਣਾ ਤਾਂ ਪੰਜਾਹ ਰੁਪੀਜ਼ ਉੱਤੇ ਕੱਟੇ ਜਾਣਗੇ, ਉਸ ਤੋਂ ਜ਼ਿਆਦਾ ਰੇਟ ਦੀ ਵਾਧ ਘੱਟ ਨਹੀਂ ਹੋਣੀ ਹੈਗੀ। ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰ ਦਿੰਦੇ ਆਂਗੇ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤੇ ਇੱਕ ਲਾਈਕ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।